ਜੂਨ ਉੱਨੀ ਸੌ ਚੁਰਾਸੀ ਆਪਰੇਸ਼ਨ ਬਲੂ ਸਟਾਰ, ਜਿਸ ਨੂੰ ਸਿੱਖ ਘੱਲੂਘਾਰੇ ਦਿਵਸ ਵਜੋਂ ਜਾਣਦੇ ਹੈ, ਪੰਜਾਬ ਦੀ ਧਰਤੀ ਦੇ ਉਸ ਥਾਂ ਤੇ ਹੋਇਆ ਜਿਸ ਨੂੰ ਸਿੱਖ ਮੱਕਾ ਮੰਨਦੇ ਹੈ। ਉਸ ਤੋਂ ਬਾਅਦ ਸਿੱਖ ਪੋਲਿਟਿਕਸ ਦੇ ਵਿੱਚ ਵੱਡੇ ਉਤਰਾਅ ਚੜ੍ਹਾਅ ਆਏ। ਸਿਮਰਨਜੀਤ ਸਿੰਘ ਮਾਨ, ਸੰਗਰੂਰ ਤੋਂ ਸਾਬਕਾ ਸਾਂਸਦ, Zee Punjab Haryana Himachal ਦੇ ਨਾਲ ਸੁਪਰ ਐਕਸਕਲੂਸਿਵ ਗੱਲਬਾਤ ਕਰਨ ਦੇ ਲਈ ਸਟੂਡੀਓ ਪਹੁੰਚ ਚੁੱਕੇ ਨੇ। ਮਾਨ ਸਾਹਿਬ, ਜੀ ਆਇਆਂ ਨੂੰ, ਬਹੁਤ ਸ਼ੁਕਰੀਆ ਤੁਸੀਂ ਸਾਨੂੰ ਕੀਮਤੀ ਸਮਾਂ ਦਿੱਤਾ।
Thank you ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਫਤਿਹ ਜੀ। ਮਾਨ ਸਾਹਿਬ, ਪੰਜਾਬ ਦੇ ਵਿੱਚ ਸਿੱਖ ਪੋਲਿਟਿਕਸ ਨੂੰ ਕਿੱਥੇ ਖੜਿਆ ਦੇਖ ਰਹੇ ਹੋ? ਉੱਨੀ ਸੌ ਚੁਰਾਸੀ ਦੀ ਅਸੀਂ ਗੱਲ ਕੀਤੀ, ਉਸ ਤੋਂ ਬਾਅਦ ਉਤਰਾਅ ਚੜ੍ਹਾਏ ਉਹਨਾਂ ਦੀ ਅਸੀਂ ਗੱਲ ਕੀਤੀ ਤੇ ਅੱਜ ਦੋ ਹਜ਼ਾਰ ਪੱਚੀ ਦਾ ਸਮਾਂ ਚੱਲ ਰਿਹਾ ਹੈ।
ਸਰਦਾਰ ਸਾਹਿਬ, ਜਿਹੜੀ ਸਿੱਖ ਕੌਮ ਹੈ ਸਟੇਟਲੈਸ ਹੈਗੇ ਆ, ਤੇ ਜਿੰਨਾ ਚਿਰ ਸਾਡੀ ਸਟੇਟ ਅਲੱਗਾ ਨਹੀਂ ਬਣਦੀ, ਉਨਾ ਚਿਰ ਸਾਨੂੰ ਦੁੱਖ ਤਕਲੀਫਾਂ ਤੇ ਘੱਲੂਘਾਰਿਆਂ ਦੇ ਵਿੱਚੋਂ ਨਿਕਲਣਾ ਪਊਗਾ। ਪਰ ਜੇ ਸਹਿਮਤੀ ਸਾਰੇ ਸਿੱਖਾਂ ਦੇ ਵਿੱਚ ਹੋ ਜੇ ਕਿ ਅਸੀਂ ਤਿੰਨ ਪਰਮਾਣੂ ਹਥਿਆਰਾਂ ਨਾਲ ਲਾਂਸ ਮੁਲਕਾਂ ਦੇ ਨਾਲ ਘੇਰੇ ਹੋਏ ਹਾਂ।
ਜੀ। ਅੱਛਾ ਮਾਨ ਸਾਹਿਬ, ਆਪਰੇਸ਼ਨ ਬਲੂ ਸਟਾਰ ਕੀ ਟਾਲਿਆ ਜਾ ਸਕਦਾ ਸੀ? ਦੇਸ਼ ਦੇ ਵਜ਼ੀਰ ਆਜ਼ਮ ਕਹਿੰਦੇ ਨੇ ਕਿ ਹਵਾਈ ਸੈਨਾ ਦੇ ਨਾਲ ਆਪਣੇ ਹੀ ਦੇਸ਼ ਤੇ ਅਟੈਕ ਕੀਤਾ, ਔਨ the floor ਦੇਸ਼ ਦੇ ਵਜ਼ੀਰ ਆਜ਼ਮ ਨੇ ਕੁਝ ਸਮਾਂ ਪਹਿਲਾਂ ਬੋਲਿਆ ਸੀ। ਸਿੱਧੇ ਤੌਰ ਤੇ ਇੰਦਰਾ ਗਾਂਧੀ ਦਾ ਜ਼ਿਕਰ ਕੀਤਾ ਗਿਆ ਕਿ ਆਦਤ ਸੀ, ਮਿਜ਼ੋਰਮ ਦੇ ਲੋਕਾਂ ਦੇ ਵੀ ਧੱਕਾ ਕੀਤਾ, ਅਕਾਲ ਤਖਤ ਤੇ ਅਟੈਕ ਅੱਜ ਵੀ ਸਾਡੀਆਂ ਸਮ੍ਰਿਤੀਆਂ ਵਿੱਚ ਹੈ, ਇਸ ਚੀਜ਼ ਦਾ ਜ਼ਿਕਰ ਕੀਤਾ ਗਿਆ। ਕੀ ਇਸ ਨੂੰ ਟਾਲਿਆ ਜਾ ਸਕਦਾ ਸੀ?
ਬਲੂ ਸਟਾਰ ਨੂੰ ਟਾਲਿਆ ਜਾ ਸਕਦਾ ਸੀ ਜੀ। ਮੈਂ ਤਾਂ ਇਹ ਬਹੁਤ ਚਿੱਠੀਆਂ ਲਿਖੀਆਂ। ਮੈਂ ਉਸ ਵੇਲੇ ਆਈ ਪੀ ਐਸ ਆਫੀਸਰ ਸੀਗਾ ਤੇ ਜਿਹੜਾ ਸਾਡਾ ਡਾਇਰੈਕਟਰ ਜਨਰਲ ਸੀਗਾ ਮਿਸਟਰ ਸੁਰਿੰਦਰਨਾਥ, ਉਹ ਕਹਿੰਦਾ ਕਿ ਮੈਨੂੰ ਬੜਾ ਤਜਰਬਾ ਹੈ ਤੇ ਮੈਨੂੰ ਗਵਰਨਰ ਦਾ ਐਡਵਾਈਜ਼ਰ ਬਣਾ ਕੇ ਭੇਜ ਰਹੇ ਹੈ ਪੰਜਾਬ ਦਾ, ਤੇ ਤੂੰ ਮੇਰੇ ਨਾਲ ਚੱਲ।
ਜੀ। ਹੂੰ ਹੂੰ ਜੀ ਹੂੰ
ਮੈਂ ਕਿਹਾ ਜੀ ਮੈਨੂੰ ਮਾਫੀ ਦਿਓ ਕਿ ਇਹ ਹੈਗਾ ਸਿਆਸੀ ਮਸਲਾ, ਤੁਸੀਂ ਸਮਝਦੇ ਹੋ ਕਿ ਇਹ ਐਡਮਿਨਿਸਟ੍ਰੇਟਿਵ ਮਸਲਾ ਹੈਗਾ, ਤੇ ਐਡਮਿਨਿਸਟ੍ਰੇਟਿਵ ਮਸਲਾ ਹੈ ਨਹੀਂਗਾ। ਜੇ ਤਾਂ ਸਿਆਸੀ ਹੈ ਤਾਂ ਜੇ ਉਹਨੂੰ ਠੀਕ ਕਰਨਾ ਫਿਰ ਤਾਂ ਮੈਂ ਤੁਹਾਡੇ ਨਾਲ ਚਲਿਆ ਚੱਲਦਾ, ਪਰ ਜੇ ਐਡਮਿਨਿਸਟ੍ਰੇਟਿਵਲੀ ਤੁਸੀਂ ਇਸ ਮਸਲੇ ਦੇ ਨਾਲ ਨਜਿੱਠਣਾ ਫਿਰ ਮੈਂ ਨਹੀਂ ਜਾ ਸਕਦਾ ਹੈਗਾ।
ਜੀ। ਹੂੰ ਤੁਹਾਨੂੰ ਚਿੱਠੀ ਦਾ ਜਵਾਬ ਆਇਆ ਕੋਈ?
ਨਹੀਂ, ਮੇਰੀ ਚਿੱਠੀ ਦਾ ਜਵਾਬ ਨਹੀਂ ਆਇਆ। ਮੇਰੀ ਡਿਸਮਿਸਲ ਦਾ, ਬਰਖਾਸਤ ਦਾ ਜਵਾਬ ਜ਼ਰੂਰ ਆ ਗਿਆ ਸੀਗਾ ਕਿ ਤੈਨੂੰ ਇੰਡੀਅਨ ਪੁਲਿਸ ਸਰਵਿਸ ਤੋਂ ਬਰਖਾਸਤ ਕੀਤਾ ਜਾਂਦਾ।
ਹੂੰ ਕੋਈ ਰੀਜ਼ਨ ਨਹੀਂ ਦਿੱਤਾ?
ਨਹੀਂ, ਰੀਜ਼ਨ ਨਹੀਂ ਦਿੱਤਾ, ਸਿਰਫ ਬਰਖਾਸਤ ਹੀ।
ਕਿਉਂ ਲੱਗਿਆ ਵੀ ਤੁਹਾਨੂੰ ਆਈਪੀਐਸ ਦੀ ਨੌਕਰੀ ਤੋਂ ਬਰਖਾਸਤ ਕਰ ਦਿੱਤਾ?
ਕਿਉਂ ਕਰਕੇ ਮੈਂ ਰਿਜ਼ਾਈਨ ਕਰਤਾ ਸੀਗਾ।
ਜੀ।
ਇਹ ਛੇ ਤਰੀਕ ਨੂੰ ਬਲੂ ਸਟਾਰ ਹੋਇਆ ਉੱਨੀ ਸੌ ਚੁਰਾਸੀ, ਸਤਾਰਾਂ ਤਰੀਕ ਤੱਕ ਮੈਂ ਆਪਣਾ ਚਿੱਠੀ ਮਹਾਰਾਜ ਦਾ ਵਾਕ ਲੈ ਕੇ ਅਸਤੀਫਾ ਦੇਤਾ ਸੀਗਾ।
ਹੂੰ ਤੁਹਾਡੀ ਕੋਈ ਆਖਰੀ ਗੱਲਬਾਤ ਹੋਈ ਹੋਵੇ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਨਾਲ?
ਹਾਂ, ਥੋੜਾ ਚਿਰ ਹੁਸ਼ਿਆਰਪੁਰ ਦੇ ਵਿੱਚ ਹੋਈ ਸੀਗੀ।
ਕੋਈ ਤਾਰੀਖ, ਸਮਾਂ ਯਾਦ ਹੈ ਤੁਹਾਨੂੰ?
ਨਹੀਂ, ਕੋਈ ਦੋ ਤਿੰਨ ਮਹੀਨੇ ਪਹਿਲਾਂ ਹੋਈ ਸੀ ਹਾਂਜੀ ਹਾਂਜੀ ਹਾਂਜੀ।
ਆਪਰੇਸ਼ਨ ਬਲੂ ਸਟਾਰ ਤੋਂ। ਕੀ ਗੱਲਬਾਤ ਹੋਈ ਸੀ?
ਬਸ ਉਹ ਕਹਿੰਦੇ ਕਿ ਤੁਸੀਂ ਟਿਕੇ ਰਹੋ ਤੇ ਅਸੀਂ ਵੀ ਟਿਕੇ ਹਾਂ, ਮਜ਼ਬੂਤ ਹਾਂ ਤੇ ਅਸੀਂ ਪੂਰਾ ਮੁਕਾਬਲਾ ਕਰਾਂਗੇ ਜੇ ਕੋਈ ਇਹੋ ਜਿਹੀ ਗੱਲ ਹੋਏ।
ਹੂੰ ਇਲਮ ਸੀ ਟਕਸਾਲ ਮੁਖੀ ਨੂੰ ਕੀ ਅਟੈਕ ਹੋ ਸਕਦਾ ਹੈ?
ਹਾਂ, ਪਤਾ ਸੀਗਾ ਉਹਨਾਂ ਨੂੰ ਪੂਰਾ।
ਹੂੰ
ਉਹਨਾਂ ਨੇ ਫਿਰ ਸਾਰਾ ਤਾਂ ਇੰਤਜ਼ਾਮ ਕੀਤਾ ਸੀਗਾ। ਜਨਰਲ ਸ਼ਬੇਗ ਸਿੰਘ ਨੇ ਸਾਰੇ ਮੋਰਚੇ ਲਾਏ, ਸੰਤਾਂ ਨੇ ਵੀ ਮੋਰਚੇ ਲਾਏ ਤੇ ਬਹੱਤਰ ਘੰਟੇ ਜਿਹੜੀ ਸੋਵੀਅਤ ਯੂਨੀਅਨ ਦੀ ਫੌਜ ਹੈ, ਬਰਤਾਨੀਆ ਦੀ ਫੌਜ ਹੈ, ਇੰਡੀਆ ਦੀ ਫੌਜ ਹੈ, ਬਹੱਤਰ ਘੰਟੇ ਅੰਦਰ ਨਹੀਂ ਵੜਨ ਦਿੱਤਾ।
ਹੂੰ ਜੀ
ਇਹ ਛੋਟੀ ਗੱਲ ਹੈਗੀ ਹੈ?
ਹੂੰ ਅੱਛਾ ਮਾਨ ਸਾਹਿਬ, ਤੁਸੀਂ ਕਿਹਾ ਕਿ ਤੁਸੀਂ ਆਈਪੀਐਸ ਸੀ, ਪੰਜਾਬ ਦੇ ਵਿੱਚ ਅਕਾਲੀ ਦਲ ਦੀ ਲੀਡਰਸ਼ਿਪ ਬੜੀ ਐਕਟਿਵ ਸੀ, ਹੋਰ ਪੰਥਕ ਮੋਰਚੇ ਸੀ, ਕੀ ਸੈਂਟਰ ਤੇ ਦਬਾਅ ਨਹੀਂ ਸੀ ਪਾਇਆ ਜਾ ਸਕਦਾ ਕਿ ਇਸ ਤਰੀਕੇ ਨਾਲ ਆਪਰੇਸ਼ਨ ਬਲੂ ਸਟਾਰ ਨਾ ਕਰੋ, ਸਿੱਖਾਂ ਦੀਆਂ ਭਾਵਨਾਵਾਂ ਨਾਲ ਜੁੜਿਆ ਹੋਇਆ ਮਸਲਾ ਹੈ?
ਨਹੀਂ, ਇਹਦੇ ਤੋਂ ਉਲਟ ਇਹ ਤਾਂ ਕਹਿੰਦੇ ਸੀਗੇ ਕਿ ਤੁਸੀਂ ਫੌਜ ਭੇਜ ਦਿਓ ਤੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਨੇ ਫੌਜ ਨੂੰ ਦੇਖ ਕੇ ਹੱਥ ਖੜੇ ਕਰਕੇ ਉਹਦੀ ਬਾਹਰ ਆ ਜਾਣਾ।
ਕੌਣ ਕਹਿੰਦਾ ਸੀ ਫੌਜ ਭੇਜ ਦਿਓ?
ਬਾਦਲ ਸਾਹਿਬ, ਰਵਿੰਦਰ ਸਿੰਘ, ਹੋਰ ਜਿਹੜੇ ਵੀ ਸੀਨੀਅਰ, ਬਲਵੰਤ ਸਿੰਘ
ਜੀ,
ਰਾਮੂਵਾਲੀਆ, ਇਹ ਸਾਰੇ ਵਿੱਚ ਸੀਗੇ, ਪ੍ਰੇਮ ਸਿੰਘ ਚੰਦੂਮਾਜਰਾ, ਸਾਰੇ ਇਹ ਜਿਹੜੇ ਇਹ ਲੀਡਰ ਉਸ ਵੇਲੇ ਦੇ ਸੀਗੇ, ਇਹ ਸਾਰੇ ਸੀਗੇ ਕਿ ਇਹ ਫੌਜ ਭੇਜ ਦਿਓ ਤੇ ਸੰਤ ਜਰਨੈਲ ਸਿੰਘ ਤਾਂ ਹੱਥ ਖੜੇ ਕਰਕੇ ਬਾਹਰ ਆ ਜਾਊਗਾ।
ਹੂੰ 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 ਪਰ ਹੋਇਆ ਬਿਲਕੁਲ ਉਲਟ।
ਹੋਣਾ ਹੀ ਉਲਟ ਸੀਗਾ।
ਹੂੰ
ਉੱਥੇ ਤਾਂ ਮੋਰਚੇ ਬੜੇ ਤਕੜੇ ਬਣੇ ਹੋਏ ਸੀਗੇ। ਜਿਹੜੇ
ਕੀ ਲੋੜ ਪੈ ਗਈ ਸੀ? ਤੁਸੀਂ ਕਿਹਾ ਕਿ ਇਹਨਾਂ ਲੀਡਰਾਂ ਨੇ ਕਿਹਾ ਕਿ ਜਰਨੈਲ ਸਿੰਘ ਭਿੰਡਰਾਂ ਵਾਲੇ ਕੁਝ ਘੰਟਿਆਂ 'ਚ ਬਾਹਰ ਆ ਜਾਣਗੇ, ਹੱਥ ਖੜੇ ਕਰਕੇ ਤੁਸੀਂ ਇਸ ਤਰੀਕੇ ਨਾਲ ਗੈਸਚਰ ਕੀਤਾ, ਜ਼ਰੂਰਤ ਕੀ ਪੈ ਗਈ ਸੀ? ਪੰਜਾਬ ਦੇ ਵਿੱਚ ਪੰਥਕ ਪੋਲਿਟਿਕ ਲੀਡਰ ਸੀ, ਇਹਨਾਂ ਨੂੰ ਪੋਲੀਟੀਸ਼ੀਅਨਸ ਦੇ ਤੌਰ ਤੇ ਸਿਆਸਤ ਕਰਦੇ ਰਹਿਣਾ ਚਾਹੀਦਾ ਸੀ। ਇਸ ਮੌਕੇ ਤੇ ਇਹ ਗੱਲ ਸੈਂਟਰ ਨੂੰ ਕਹਿਣਾ, ਜਿਸ ਤਰੀਕੇ ਨਾਲ ਤੁਸੀਂ ਬਿਆਨ ਕਰ ਰਹੇ ਹੋ, ਕੋਈ ਜ਼ਰੂਰੀ ਸੀ ਜਾਂ ਫਿਰ ਮਜਬੂਰੀ ਬਣ ਗਿਆ ਸੀ?
ਮਜਬੂਰੀ ਇਹਨਾਂ ਦੀ ਇਹ ਸੀਗੀ ਕਿ ਇਹ ਲਾਲਚੀ ਸੀਗੇ ਕਿ ਸਾਡਾ ਰਾਜ ਨਾ ਜਾਏ, ਅਸੀਂ ਰਾਜ ਕਰਦੇ ਰਹੀਏ ਇੱਕ ਗੁਲਾਮ ਬਣ ਕੇ, ਤੇ ਸਾਡੀ ਨਾ ਸੋਵਰੇਨਿਟੀ ਹੋਵੇ, ਨਾ ਸਾਡੀ ਬਾਦਸ਼ਾਹੀ ਹੋਵੇ, ਜਿਵੇਂ ਇੰਡੀਆ ਦੀ ਕਨਸਟੀਟਿਊਸ਼ਨ ਹੈ ਉਹਦੇ ਥੱਲੇ ਅਸੀਂ ਚੀਫ ਮਿਨਿਸਟਰੀ ਕਰੀ ਜਾਈਏ।
ਜੀ ਹੂੰ ਜੀ
ਬਸ ਇਹਨਾਂ ਦੀ ਸੋਚ ਉੱਥੋਂ ਤੱਕ ਸੀਗੀ। ਜਿਹੜੀ ਮਹਾਰਾਜ ਨੇ ਕਿਹਾ ਇਨ ਗਰੀਬ ਸਿੱਖੋਂ ਕੋ ਦੂੰ ਪਾਤਸ਼ਾਹੀ, ਤੇ ਸੋਵਰੇਨਿਟੀ ਦੀ ਸੋਚ ਹੀ ਹੈ ਨਹੀਂ ਸੀਗੀ ਇਹਨਾਂ ਦੀ, ਬਾਦਸ਼ਾਹੀ ਦੀ ਛੋਟੀ ਜਿਹੀ ਸੋਚ ਸੀਗੀ।
ਜੀ। ਹਾਲਾਂਕਿ ਬਾਦਲ ਸਾਹਿਬ ਤਾਂ ਚਲੋ ਚਲੇ ਗਏ, ਉਹਨਾਂ ਦਾ ਸਵਰਗਵਾਸ ਹੋ ਗਿਆ। ਕਦੇ ਤੁਸੀਂ after operation blue star Prakash Singh Badal Sahib ਨਾਲ ਗੱਲ ਨਹੀਂ ਕੀਤੀ ਕਿ ਆਪਾਂ ਨੂੰ ਅਜਿਹਾ ਨਹੀਂ ਸੀ ਕਰਨਾ ਚਾਹੀਦਾ ਸੀ? ਹਾਲਾਂਕਿ ਤੁਸੀਂ ਬਹੁਤ ਵੱਡੀ ਗੱਲ ਕਹੀ ਕਿ ਲੀਡਰ ਕਹਿੰਦੇ ਰਹੇ ਨੇ ਕਿ ਫੌਜ ਭੇਜੋ ਦਰਬਾਰ ਸਾਹਿਬ।
ਗੱਲ ਤਾਂ ਸਾਡੀ ਹੋਈ ਸੀਗੀ, ਪਰ ਬਾਦਲ ਸਾਹਿਬ ਇਹ ਦੂਜੇ ਪਾਸੇ ਹੋਏ ਹੋਏ ਸੀਗੇ, ਸੈਂਟਰ ਦੇ ਨਾਲ ਉਹਨਾਂ ਦੀਆਂ ਮੁਲਾਕਾਤਾਂ ਸੀਗੀਆਂ।
ਤੁਹਾਡੀ ਸੁਣੀ ਨਹੀਂ ਉਹਨਾਂ ਨੇ?
ਨਹੀਂ, ਮੇਰੀ ਨਹੀਂ ਸੁਣੀ ਉਹਨਾਂ ਨੇ।
ਕੋਈ ਉਹਨਾਂ ਨੂੰ ਰੰਜ ਨਹੀਂ ਸੀ ਇਸ ਚੀਜ਼ ਤੇ?
ਨਹੀਂ, ਉਹਨਾਂ ਨੂੰ ਕੋਈ ਇਹ ਤਰਸ ਨਹੀਂ ਸੀ, ਕੋਈ ਉਹਨਾਂ ਨੂੰ ਰੰਜ ਨਹੀਂ ਸੀਗਾ। ਬਿਲਕੁਲ ਉਹ ਠੀਕ ਮਜਾਜ ਦੇ ਵਿੱਚ ਸੀਗੇ ਕਿ ਜੋ ਕੁਝ ਹੋਇਆ ਠੀਕ ਹੋਇਆ ਤੇ ਹੁਣ ਸਾਡੀ ਵਾਰੀ ਹੈ ਕਿ ਅਸੀਂ ਚੀਫ ਮਿਨਿਸਟਰੀ ਕਰਨੀ ਹੈ।
ਅੱਛਾ ਮਾਨ ਸਾਹਿਬ, ਸਿੱਖਾਂ ਦੇ ਵਿੱਚ ਉੱਨੀ ਸੌ ਚੁਰਾਸੀ ਤੋਂ ਲੈ ਕੇ ਹੁਣ ਤੱਕ ਦੀ ਮੈਂ ਗੱਲ ਕੀਤੀ, ਹਾਲਾਂਕਿ ਗੱਲ ਮੈਂ ਸੰਤਾਲੀ ਤੋਂ ਲੈ ਕੇ ਵੀ ਕਰ ਸਕਦਾ ਸੀ, ਬਹੁਤ ਵੱਡਾ ਪੰਜਾਬ ਦੇ ਵਿੱਚ ਨੁਕਸਾਨ ਹੋਇਆ, ਪਾਰਟੀਸ਼ਨ ਹੋ ਗਈ, ਸਪੈਸ਼ਲੀ ਪੰਜਾਬ ਦਾ ਇੱਕ ਸੈਟਬੈਕ ਸੀ। ਤਾਂ ਚੁਰਾਸੀ ਤੋਂ ਬਾਅਦ ਸਿੱਖ ਪੋਲਿਟਿਕਸ 'ਚ ਸਭ ਤੋਂ ਵੱਡੇ ਜਿਹੜੇ ਅਪਡੇਟਸ ਦੇਖੀਏ ਜਾਂ ਇੱਕ ਵੱਡਾ ਯੁੱਧ ਕਿਹਾ ਜਾਵੇ ਸਿੱਖਾਂ ਦੇ ਵਿੱਚ ਆਪਸ 'ਚ, ਦਮਦਮੀ ਟਕਸਾਲ ਦੇ ਮੁਖੀ ਕਹਿ ਰਹੇ ਨੇ ਬਾਬਾ ਹਰਨਾਮ ਸਿੰਘ ਧੂਮਾ ਕਿ ਕੁਲਦੀਪ ਸਿੰਘ ਗੜਗੱਜ ਜਿਹੜੇ ਜਥੇਦਾਰ ਨੇ, ਜੇ ਉਹ ਸੰਦੇਸ਼ ਦੇਣਗੇ ਟਕਰਾਅ ਹੋਏਗਾ ਖੂਨੀ।
ਇਹ ਬਹੁਤ ਮਾੜੀ ਗੱਲ ਹੈ ਜੀ, ਬਾਬਾ ਜੀ ਨੂੰ ਇਹੋ ਜਿਹੀ ਗੱਲ ਨਹੀਂ ਕਰਨੀ ਚਾਹੀਦੀ, ਕਿਉਂ ਕਰਕੇ ਟਕਸਾਲ ਦੇ ਪਹਿਲੇ ਮੁਖੀ ਬਾਬਾ ਦੀਪ ਸਿੰਘ ਨੇ ਸ਼ਹਾਦਤ ਦਿੱਤੀ ਹੈ ਜਦੋਂ ਅਹਿਮਦ ਸ਼ਾਹ ਅਬਦਾਲੀ ਨੇ ਸਤਾਰਾਂ ਸੌ ਬਾਹਠ ਦੇ ਵਿੱਚ ਦਰਬਾਰ ਸਾਹਿਬ ਤੇ ਹਮਲਾ ਕੀਤਾ ਤੇ ਉੱਨੀ ਸੌ ਚੁਰਾਸੀ ਦੇ ਵਿੱਚ ਜਦੋਂ ਇੰਦਰਾ ਗਾਂਧੀ ਨੇ ਇਹ ਅਟੈਕ ਕੀਤਾ, ਉਦੋਂ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਨੇ ਸ਼ਹਾਦਤ ਦਿੱਤੀ ਹੈ।
ਜੀ,
ਤੇ ਬਾਬੇ ਧੁੰਮਾ ਸਾਹਿਬ ਨੂੰ ਇਹ ਸੰਕੋਚ ਕੇ ਬੋਲਣਾ ਚਾਹੀਦਾ, ਇਤਿਹਾਸ ਵੱਲ ਦੇਖਣਾ ਚਾਹੀਦਾ, ਆਪਣੇ ਪਿਛੋਕੜ ਵੱਲ ਦੇਖਣਾ ਚਾਹੀਦਾ ਕਿ ਟਕਸਾਲ ਕਿੱਥੇ ਖੜੀ ਹੈ ਤੇ ਇਹੋ ਜਿਹੇ ਢਿੱਲੇ ਬਿਆਨ ਅਕਾਲ ਤਖਤ ਸਾਹਿਬ ਦੇ ਉੱਤੇ ਦੇ ਦੇਣੇ, ਮੈਂ ਸਮਝਦਾ ਕਿ ਇਹ ਗਲਤ ਕੀਤਾ ਬਾਬਾ ਜੀ।
ਕਿਉਂ ਲੱਗਦਾ ਕਿ ਹਰਨਾਮ ਸਿੰਘ ਧੂਮਾ ਇਸ ਤੇ ਇਤਰਾਜ਼ ਪ੍ਰਗਟ ਕਰ ਰਹੇ ਨੇ? ਕੋਈ ਮਨਸ਼ਾ ਉਹਨਾਂ ਦੀ?
ਮੇਰਾ ਖਿਆਲ ਪੜ੍ਹਾਈ ਲਿਖਾਈ ਦਾ, ਇਤਿਹਾਸ ਦਾ ਉਹਨਾਂ ਨੂੰ ਤਜਰਬਾ ਹੈ ਨਹੀਂ, ਉਹਨਾਂ ਨੂੰ ਐ ਪੱਕੀ ਪਕਾਈ ਗੱਦੀ ਮਿਲ ਗਈ ਹੈ ਤੇ ਹੁਣ ਉਹ ਉੱਥੇ ਬੈਠੇ ਇਹੋ ਜਿਹੀਆਂ।
ਜੀ ਹੂੰ ਜੀ। ਤੁਸੀਂ ਸ਼ਰਾਰਤ ਸ਼ਬਦ ਵਰਤਿਆ ਕਿ ਹਰਨਾਮ ਸਿੰਘ ਧੂਮਾ ਨੂੰ ਅਸੀਂ ਸ਼ਰਾਰਤ ਨਹੀਂ ਕਰਨ ਦਿਆਂਗੇ ਛੇ ਜੂਨ ਨੂੰ, ਕਿਉਂਕਿ ਉਹ ਖੰਡਾ ਖੜਕਾਉਣ ਦੀ ਗੱਲ ਕਰ ਰਹੇ ਸੀ। ਸ਼ਰਾਰਤ ਸ਼ਬਦ ਕਿਉਂ ਵਰਤਿਆ ਤੁਸੀਂ?
ਫਿਰ ਸ਼ਰਾਰਤ ਹੀ ਹੈ ਜੀ ਕਿ ਇੱਕ ਟਕਸਾਲ ਦਾ ਮੁਖੀ ਕਹੇ ਕਿ ਅਸੀਂ ਅਕਾਲ ਤਖਤ ਸਾਹਿਬ ਦੇ ਉੱਤੇ ਅਰਦਾਸ ਨਹੀਂ ਹੋਣ ਦੇਣੀ, ਤੇ ਇਦੋਂ ਜ਼ਿਆਦਾ ਸ਼ਰਾਰਤ ਕੀ ਹੈ?
ਜੀ,
ਤੇ ਇਦੋਂ ਜ਼ਿਆਦਾ ਬਗਾਵਤ ਅਕਾਲ ਤਖਤ ਸਾਹਿਬ ਤੇ ਤਾਂ ਨਹੀਂ ਹੋ ਸਕਦੀ। ਇਦੋਂ ਜ਼ਿਆਦਾ ਜਿਹੜੇ ਬਜ਼ੁਰਗਾਂ ਨੇ ਅਬਦਾਲੀ ਨਾਲ ਲੜੇ ਹੈ, ਇੰਦਰਾ ਗਾਂਧੀ ਨਾਲ, ਹਕੂਮਤ ਨਾਲ ਲੜੇ ਹੈ, ਸ਼ਹਾਦਤ ਪ੍ਰਾਪਤ ਕੀਤੀ ਹੈ, ਤੇ ਸੰਤਾਂ ਨੇ ਕਿਹਾ ਸੀ ਜੇ ਹਕੂਮਤ ਇੰਡੀਆ ਦੀ ਦਰਬਾਰ ਸਾਹਿਬ ਚ ਆਊਗੀ ਤੇ ਖਾਲਿਸਤਾਨ ਦਾ ਨੀਂਹ ਪੱਥਰ ਰੱਖਿਆ ਜਾਊ, ਤੇ ਬਾਬਾ ਜੀ ਨੇ ਤਾਂ ਕਦੇ ਖਾਲਿਸਤਾਨ ਦੀ ਗੱਲ ਵੀ ਨਹੀਂ ਕੀਤੀ ਹੈ।
ਹੂੰ ਜੀ ਜੀ, ਕਿਉਂ ਨਹੀਂ ਕਰਦੇ ਤੁਹਾਡੇ ਹਿਸਾਬ ਨਾਲ ਗੱਲ ਉਹ?
ਇਹ ਤਾਂ ਤੁਸੀਂ ਪੁੱਛ ਸਕਦੇ ਹੋ ਜੀ।
ਹੂੰ ਇੱਕ ਸੈਕਸ਼ਨ ਕਹਿ ਰਿਹਾ ਕਿ ਹਰਨਾਮ ਸਿੰਘ ਧੂਮਾ ਨੂੰ ਇੱਕ ਵਿਸ਼ੇਸ਼ ਪਾਰਟੀ ਦੀ ਸ਼ੈ ਹੈ, ਤੁਹਾਨੂੰ ਕੀ ਲੱਗਦਾ ਹੈ?
ਹਾਂ, ਬਾਦਲ ਦਲ ਦੇ ਨਾਲ ਰਹੇ ਹੈ, ਕਿਉਂ ਕਰਕੇ ਜਦੋਂ ਬਾਦਲ ਨੇ ਮਾਫੀ ਦੇਤੀ ਸੀਗੀ ਇਹ
ਹੁਣ ਤਾਂ ਬਿਲਕੁਲ ਖਿਲਾਫ ਨੇ ਉਹ ਬਾਦਲ ਦਲ ਦੇ।
ਹਾਂ, ਫਿਰ ਹੁਣ ਬਾਦਲ ਵੀ ਬੀਜੇਪੀ ਹਕੂਮਤ ਤੋਂ ਟੁੱਟ ਗਿਆ, ਤਾਂ ਫਿਰ ਹਕੂਮਤ ਤਾਂ ਬੀਜੇਪੀ ਤੇ ਆਰਐਸਐਸ ਦੀ ਹੈ, ਤਾਂ ਫਿਰ ਲਾਜ਼ਮੀ ਹੈ ਕਿ ਉਹ ਖਿਲਾਫ ਹੋ ਜਾਣਗੇ।
ਹੂੰ ਹੂੰ ਤੁਹਾਡਾ ਮੰਨਣਾ ਹੈ ਕਿ ਉੱਪਰਲੇ ਪਾਸੇ ਉਹਨਾਂ ਨੂੰ ਡਾਇਰੈਕਸ਼ਨ ਮਿਲ ਰਹੀ ਹੈ, ਇਸ ਕਰਕੇ ਉਹ ਇਸ ਤਰੀਕੇ ਦੇ ਬਿਆਨ ਦੇ ਰਹੇ ਨੇ?
ਇਹ ਤਾਂ ਨਹੀਂ ਮੈਂ ਕਹਿ ਸਕਦਾ, ਪਰ ਇਹ ਪ੍ਰਜ਼ਿਊਮ ਕਰ ਸਕਦੇ ਹਾਂ ਕਿ ਇਹ ਬਾਬਾ ਜੀ ਇਹ ਠੀਕ ਅਗਵਾਈ ਸਿੱਖ ਕੌਮ ਨੂੰ ਇਸ ਵਕਤ ਦੇ ਵਿੱਚ ਨਹੀਂ ਦੇ ਰਹੇ, ਔਖੇ ਸਮੇਂ ਦੇ ਵਿੱਚ।
ਹਾਂ ਹੂੰ
ਤੇ ਇਹ ਬਲੂ ਸਟਾਰ ਦਾ ਜਿਹੜਾ ਇਹ ਛੇ ਤਰੀਕ ਦਾ ਘੱਲੂਘਾਰਾ ਦਿਵਸ ਹੈ, ਇਹ ਦੁਨੀਆ ਦੇ ਵਿੱਚ ਪ੍ਰਕਾਸ਼ ਹੁੰਦਾ ਹੈ ਤੇ ਇਹਦੇ ਤੋਂ ਹਿੰਦੂਤਵਾ ਦੀ ਸਰਕਾਰ ਬਹੁਤ ਘਬਰਾਉਂਦੀ ਹੈ ਤੇ ਉਹਨਾਂ ਨੂੰ ਫੇਰ ਯਾਦ ਆਉਂਦਾ ਕਿ ਅਸੀਂ ਸਿੱਖਾਂ ਦੇ ਨਾਲ ਕੀ ਕੀਤਾ ਹੈਗਾ ਤੇ ਇਹਦੇ ਨਤੀਜੇ ਕੀ ਨਿਕਲੇ ਹੈ।
ਹੂੰ ਜੀ
ਸਿੱਖ ਸਟੇਟਲੈਸ ਕੌਮ ਹੈਗੀ ਹੈ, ਪਰ ਤਾਂ ਵੀ ਇਹਨਾਂ ਨੇ ਆਪਣੇ ਵੈਰੀ ਜਿਹੜੇ ਅਕਾਲ ਤਖਤ ਸਾਹਿਬ ਦੇ ਉੱਤੇ ਇਸ ਤਰ੍ਹਾਂ ਅਸਲਾ ਲੈ ਕੇ ਆਏ ਸੀ, ਉਹਨਾਂ ਨੂੰ ਛੱਡਿਆ ਨਹੀਂ।
ਜੀ ਹੂੰ ਹੂੰ ਸਿਮਰਨਜੀਤ ਸਿੰਘ ਮਾਨ ਸਾਹਿਬ, ਤੁਸੀਂ ਬਹੁਤ ਸੀਨੀਅਰ ਲੀਡਰ ਹੋ, ਵਾਹਦ ਇੱਕ ਅਜਿਹੇ ਲੀਡਰ ਹੋ ਜਿਹੜੇ ਸਭ ਤੋਂ ਜ਼ਿਆਦਾ ਉਮਰ ਦਰਾਜ ਹੋ ਔਰ ਸਭ ਤੋਂ ਜ਼ਿਆਦਾ ਤੁਸੀਂ ਐਕਟਿਵ ਹੋ। ਟਕਸਾਲ ਅਤੇ ਜਥੇਦਾਰਾਂ ਦੇ ਦਰਮਿਆਨ ਜਿਹੜਾ ਵਿਵਾਦ ਹੈ, ਇਹ ਘਟਾਇਆ ਕਿਵੇਂ ਜਾ ਸਕਦਾ ਹੈ?
ਘਟਾਇਆ ਤਾਂ ਤਾਂ ਹੀ ਜਾ ਸਕਦਾ ਜੇ ਬਾਬਾ ਜੀ ਸਿਆਣਪ ਕਰਨ ਤੇ ਨਾ ਕਰਨਾ ਇਹੋ ਜਿਹੇ ਕੰਮ, ਤੇ ਪੈਰਲਲ ਘੱਲੂਘਾਰਾ ਦਿਵਸ ਅਗਲੇ ਦਿਨ ਨਾ ਮਨਾਇਆ ਕਰਨ, ਕਿਉਂ ਕਰਕੇ ਜੇ ਅਕਾਲ ਤਖਤ ਸਾਹਿਬ ਨੂੰ ਮਹਾਨ ਸਮਝਦੇ ਹੈ ਤਾਂ ਫਿਰ ਟਕਸਾਲ ਦੇ ਵਿੱਚ ਘੱਲੂਘਾਰਾ ਦਿਵਸ ਮਨਾਉਣ ਦਾ ਤਾਂ ਕੋਈ ਮਤਲਬ ਹੈ ਨਹੀਂਗਾ।
ਜੀ ਜੀ ਹੂੰ
ਜੇ ਅਕਾਲ ਤਖਤ ਸਾਹਿਬ ਦੇ ਉੱਤੇ ਛੇ ਤਰੀਕ ਨੂੰ ਅਸੀਂ ਮਨਾਉਂਦੇ ਹਾਂ, ਤਾਂ ਫਿਰ ਬਾਬਾ ਜੀ ਸੱਤ ਤਰੀਕ ਨੂੰ ਉੱਥੇ ਆਪਣੀ ਟਕਸਾਲ ਦੇ ਵਿੱਚ ਕਿਉਂ ਇਕੱਠ ਕਰਦੇ ਹੈ ਜਾਂ ਉਸੇ ਦਿਨ ਹੀ ਕਰ ਦਿੰਦੇ ਹੈ ਇਹ ਛੇ ਤਰੀਕ ਨੂੰ?
ਜੀ ਹੂੰ
ਇਹਦਾ ਮਤਲਬ ਹੈ ਕਿ ਇਹ ਸੰਗਤ ਨੂੰ ਉਹ ਦੋ ਪਾਸੇ ਵੰਡ ਰਹੇ ਹੈ ਕਿ ਅਕਾਲ ਤਖਤ ਸਾਹਿਬ ਤੇ ਪੂਰੀ ਸੰਗਤ ਜਾ ਨਾ ਸਕੇ।
ਜੀ। ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਫਰਜ਼ੰਦ ਨੇ ਈਸ਼ਰ ਸਿੰਘ, ਉਹ ਕਹਿੰਦੇ ਅਸੀਂ ਗਿਆਨੀ ਕੁਲਦੀਪ ਸਿੰਘ ਗੜਗੱਜ ਤੋਂ ਸਨਮਾਨ ਪ੍ਰਾਪਤ ਨਹੀਂ ਕਰਾਂਗੇ ਕਿਉਂਕਿ ਕੌਮ ਦੇ ਪ੍ਰਵਾਨਿਤ ਜਥੇਦਾਰ ਨਹੀਂ ਹਨ।
ਅਕਾਲ ਤਖਤ ਸਾਹਿਬ ਤੋਂ ਸਨਮਾਨ ਮਿਲਣਾ ਹੈ ਤੇ ਸਰਦਾਰ ਈਸ਼ਰ ਸਿੰਘ ਨੂੰ ਸਨਮਾਨ ਅਕਾਲ ਤਖਤ ਸਾਹਿਬ ਨੇ ਦੇਣਾ ਹੈਗਾ ਤੇ ਜਥੇਦਾਰ ਸਾਹਿਬ ਇੱਕ ਜ਼ਰੀਆ ਹੈਗੇ ਆ।
ਹੂੰ
ਤੇ ਮੈਂ ਸਮਝਦਾ ਕਿ ਜੇ ਉਹ ਸਨਮਾਨ ਨਹੀਂ ਲੈਣਗੇ ਫਿਰ ਉਹ ਅਕਾਲ ਤਖਤ ਸਾਹਿਬ ਨੂੰ ਪਿੱਠ ਦਿਖਾ ਰਹੇ ਆ।
ਜੀ ਬਹੁਤ ਵੱਡੀ ਤੁਸੀਂ ਗੱਲ ਕਹੀ ਹੈ। ਕਹਾਣੀ ਨੂੰ ਮੈਂ ਯੁੱਧ 'ਚ ਮੰਨ ਮੰਨ ਰਿਹਾ ਮਾਨ ਸਾਹਿਬ ਕਿ ਇਹ ਦੇਖੋ, ਕਦੇ ਇੱਕ ਬਿਆਨ ਆਉਂਦਾ, ਕਦੇ ਬਾਬਾ ਹਰਨਾਮ ਸਿੰਘ ਧੂਮਾ ਸਟੇਟਮੈਂਟ ਦਿੰਦੇ, ਉਸ ਤੋਂ ਬਾਅਦ ਸ਼ਹੀਦ ਪਰਿਵਾਰਾਂ 'ਚੋਂ ਵੱਡੇ ਬਿਆਨ ਹੁੰਦੇ ਨੇ। ਆਖਰ ਇਹ ਪੂਰੀ ਵਾਰਤਾਲਾਪ ਕਹਾਂ ਮੈਂ ਇਸ ਨੂੰ, ਇਸ ਨੂੰ ਸਿੱਖਾਂ ਦੇ ਵਿੱਚ ਇੰਟਰਨਲ ਯੁੱਧ ਕਹਾਂ ਜਾਂ ਇਸ ਨੂੰ ਡਿਵੀਜ਼ਨ ਕਹਾਂ, ਕਿਸ ਸ਼ਬਦ ਦੇ ਨਾਲ ਮੈਂ ਇਸ ਨੂੰ ਸੰਬੋਧਨ ਕਰ ਸਕਦਾ? ਦੇਖੋ, ਹੱਲ ਹੋ ਕੀ ਸਕਦਾ ਹੈ? ਪੂਰੇ ਸਿੱਖ, ਪੂਰਾ ਪੰਥ ਇਸ ਵੇਲੇ ਪੂਰੇ ਪੰਜਾਬ ਤੇ ਟਿਕਿਆ ਹੋਈਆਂ ਨੇ ਉਸ ਦੀਆਂ ਨਜ਼ਰਾਂ ਕਿ ਹੋ ਕੀ ਰਿਹਾ ਪੰਜਾਬ ਦੇ ਵਿੱਚ। ਇੱਕ ਲੀਡਰ ਦੂਜੇ ਦੇ ਖਿਲਾਫ ਹੈ, ਦੂਜਾ ਤੀਜੇ ਦੇ, ਚੌਥਾ ਪੰਜਵੇਂ ਦੇ ਖਿਲਾਫ ਹੈ।
ਅਸੀਂ ਤਾਂ ਕਿਸੇ ਦੇ ਖਿਲਾਫ ਨਹੀਂ, ਅਸੀਂ ਤਾਂ ਅਕਾਲ ਤਖਤ ਸਾਹਿਬ ਦੇ ਹੱਕ 'ਚ ਹਾਂ ਤੇ ਘੱਲੂਘਾਰਾ ਦਿਵਸ ਮਨਾਉਣ ਦੇ ਹੱਕ ਦੇ ਵਿੱਚ ਹੈਗੇ ਹਾਂ।
ਜੀ ਹੂੰ ਜੀ।
ਹੁਣ ਜਿਹੜੇ ਇਸ ਦੇ ਵਿੱਚ ਕੋਈ ਰੁਕਾਵਟ ਪਾਉਣਾ ਚਾਹੁੰਦੇ ਹੈ, ਹੁਣ ਉਹ ਚੰਦ ਬੰਦੇ ਹੈਗੇ ਆ ਜਿਹੜੇ ਜੇ ਉਹ ਨਾ ਇਹੋ ਜਿਹੀ ਹਰਕਤ ਕਰਨ ਤੇ ਉਹਨਾਂ ਦਾ ਇਤਿਹਾਸ ਦੇ ਵਿੱਚ ਕਾਲੇ ਸ਼ਬਦਾਂ ਦੇ ਵਿੱਚ ਨਾਂ ਨਹੀਂ ਲਿਖਿਆ ਜਾਊਗਾ, ਤੇ ਉਹਨਾਂ ਨੂੰ ਸੰਗਤ ਦੇ ਨਾਲ ਹੀ ਉੱਥੇ ਜਾ ਕੇ ਜੋ ਸਿੱਖ ਕੌਮ ਨੂੰ ਪ੍ਰਮਾਣਿਤ ਹੈ, ਜਿਹੜੇ ਉੱਥੇ ਸਨਮਾਨਿਤ ਕਰਨੇ ਹੈ, ਅਰਦਾਸ ਹੋਣੀ ਹੈ, ਜਥੇਦਾਰ ਸਾਹਿਬ ਨੇ ਆਪਣਾ ਸੁਨੇਹਾ ਦੇਣਾ ਕੌਮ ਨੂੰ, ਉਹ ਖਾਮੋਸ਼ੀ ਦੇ ਵਿੱਚ ਸੁਣਨਾ ਚਾਹੀਦਾ ਤੇ ਉਹਦੇ ਤੇ ਅਸਰ ਕਰਨਾ ਚਾਹੀਦਾ ਜੋ ਕੁਛ ਛੇ ਤਰੀਕ ਨੂੰ ਹੋਊਗਾ।
ਜੀ ਹੂੰ ਜੇ ਕੋਈ ਗੜਬੜ ਹੁੰਦੀ ਹੈ, ਦੇਖੋ ਅਸੀਂ ਤਾਂ ਉਮੀਦ ਕਰਦੇ ਹਾਂ ਕਿ ਸ਼ਾਂਤਮਈ ਢੰਗ ਦੇ ਨਾਲ ਇਹਨਾਂ ਦਿਹਾੜਿਆਂ ਤੇ ਅਰਦਾਸ ਹੁੰਦੀ ਰਹੇ, ਕੋਈ ਟਕਰਾਅ ਨਾ ਹੋਏ। ਤਾਂ ਬਤੌਰ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਿਮਰਨਜੀਤ ਸਿੰਘ ਮਾਨ ਦਾ ਰੋਲ ਕੀ ਰਹੇਗਾ?
ਮੈਨੂੰ ਤਾਂ ਨਹੀਂ ਯਕੀਨ ਕਿ ਕਿਸੇ ਦੀ ਹਿੰਮਤ ਹੋਊਗੀ ਅਕਾਲ ਤਖਤ ਸਾਹਿਬ ਨੂੰ ਚੈਲੰਜ ਕਰਨ ਦੀ,
ਹੂੰ
ਤੇ ਨਾ ਕੀਤਾ ਜਾਏ ਤਾਂ ਇਹ ਬਹੁਤ ਅੱਛਾ ਹੋਊਗਾ।
ਜੇਕਰ ਹੋਇਆ ਅਜਿਹਾ, ਕਿਉਂਕਿ ਦੋ ਘੰਟਿਆਂ ਦੀ ਮੀਟਿੰਗ ਸੀ, ਐਸਜੀਪੀਸੀ ਪ੍ਰਧਾਨ ਗਏ, ਪਰ ਉਹ ਮੀਟਿੰਗ ਬੇਸਿੱਟਾ ਰਹੀ ਦਮਦਮੀ ਟਕਸਾਲ ਦੇ ਮੁਖੀ ਨਾਲ। ਉਹ ਕਹਿੰਦੇ ਜਥੇਦਾਰ ਨੂੰ ਹਟਾਓ, ਇਹ ਜਥੇਦਾਰ ਪੰਥ ਪ੍ਰਵਾਨਿਤ ਨਹੀਂ ਹੈ, ਨਹੀਂ ਫਿਰ ਕੰਮ ਔਖਾ ਹੈ।
ਚਲੋ ਦੇਖ ਲੈਣ ਫਿਰ ਬਾਬਾ ਜੀ ਆਪਣਾ ਜ਼ੋਰ ਮਨਾ ਕੇ ਦੇਖ ਲੈਣ ਕਿੰਨਾ ਕੁ ਜ਼ੋਰ।
ਹੂੰ ਤੁਸੀਂ ਜ਼ੋਰ ਪੂਰਾ ਲਾਉਂਗੇ ਵੀ ਸ਼ਾਂਤੀ ਬਹਾਲ ਰਹੇ?
ਹਾਂ, ਅਸੀਂ ਤਾਂ ਸ਼ਾਂਤੀ ਉਸ ਨੂੰ ਸਿਰੇ ਚੜਾਉਣਾ ਹੈ ਛੇ ਜੂਨ ਨੂੰ, ਕਿਉਂ ਕਰਕੇ ਸਾਡੀ ਪਾਰਟੀ ਨੇ ਸ਼ੁਰੂ ਕੀਤਾ ਸੀਗਾ ਤੇ ਅਸੀਂ ਮੋਢੀ ਹੈਗੇ ਹਾਂ ਇਸ ਦੇ, ਤੇ ਅਸੀਂ ਚਾਹੁੰਦੇ ਹਾਂ ਕਿ ਅਮਨ ਪਸੰਦ ਤਰੀਕੇ ਦੇ ਨਾਲ ਚੜ੍ਹਦੀ ਕਲਾ ਦੇ ਵਿੱਚ ਇਹ ਸ਼ਹੀਦਾਂ ਦਾ ਦਿਨ ਮਨਾਇਆ ਜਾਵੇ।
ਜੀ। ਹੂੰ
ਜਿਹੜਾ ਉੱਥੇ ਕੋਈ ਸ਼ਰਾਰਤ ਕਰੂਗਾ ਜਾਂ ਉਸ ਦੇ ਵਿੱਚ ਨੰਨਾ ਪਾਊਗਾ, ਮੇਰਾ ਖਿਆਲ ਗੁਰੂ ਸਾਹਿਬ ਉਹਦੇ ਵੱਲ ਦੇਖਦੇ ਹੀ ਰਹਿਣਗੇ।
ਮਾਨ ਸਾਹਿਬ, ਜਦੋਂ ਤੋਂ ਗਿਆਨੀ ਹਰਪ੍ਰੀਤ ਸਿੰਘ ਨੂੰ ਸਾਬਕਾ ਕੀਤਾ ਗਿਆ ਐਸਜੀਪੀਸੀ ਨੇ, ਉਸ ਤੋਂ ਬਾਅਦ ਗਿਆਨੀ ਕੁਲਦੀਪ ਸਿੰਘ ਗੜਗੱਜ ਸਾਹਿਬ ਦੀ ਦਸਤਾਰਬੰਦੀ ਹੁੰਦੀ ਹੈ। ਇਹ ਉਸ ਵੇਲੇ ਤੋਂ ਵਿਵਾਦ ਸ਼ੁਰੂ ਹੋਇਆ ਹੈ। ਵਾਰ-ਵਾਰ ਕਿਹਾ ਜਾ ਰਿਹਾ ਕਿ ਅਸੀਂ ਇਹਨਾਂ ਜਥੇਦਾਰਾਂ ਨੂੰ ਜਥੇਦਾਰ ਨਹੀਂ ਮੰਨਦੇ। ਸਿਮਰਨਜੀਤ ਸਿੰਘ ਮਾਨ ਕੁਲਦੀਪ ਸਿੰਘ ਗੜਗੱਜ ਨੂੰ ਜਥੇਦਾਰ ਮੰਨਦੇ ਨੇ?
ਹਾਂ, ਜੇ ਉਹ ਜਥੇਦਾਰ ਹੈਗੇ, ਅਸੀਂ ਮੰਨਦੇ ਹਾਂ।
ਜੀ।
ਜੇ ਕੋਈ ਕਮੀ ਹੈ, ਕਮੀ ਹੈ ਕਿ ਇਹ ਗਵਰਨਮੈਂਟ ਆਫ ਇੰਡੀਆ ਹਿੰਦੂਤਵ ਦੀ ਕਿ ਉਹ ਐਸਜੀਪੀਸੀ ਦੇ ਇਲੈਕਸ਼ਨਸ ਚੌਦਾਂ ਸਾਲ ਤੋਂ ਸਾਡੀ ਸਿੱਖਾਂ ਦੀ ਜਮਹੂਰੀਅਤ ਨੂੰ ਖਤਮ ਕੀਤਾ ਹੋਇਆ ਹੈ। ਜੇ ਇਲੈਕਸ਼ਨਸ ਹੋ ਜਾਣ, ਇਹੋ ਜਿਹਾ ਕੰਮ ਹੋਣਾ ਹੀ ਨਹੀਂ ਸੀਗਾ। ਇਹ ਇਹ ਪੁਰਾਣੇ ਬੰਦੇ ਹੈ, ਇਹਨਾਂ ਨੂੰ ਨਵੇਂ ਮਾਹੌਲ ਦਾ ਪਤਾ ਨਹੀਂ ਹੈ। ਇਹ ਹਮੇਸ਼ਾ ਬਲੂ ਸਟਾਰ ਦੇ ਖਿਲਾਫ ਰਹੇ ਹੈ, ਲੋਕ ਹੱਕ ਦੇ ਵਿੱਚ ਰਹੇ ਹੈ ਔਰ ਇਹਨਾਂ ਦੇ ਹੱਥ ਦੇ ਵਿੱਚ ਜਿਹੜੀ ਐਸਜੀਪੀਸੀ ਹੈ, ਪ੍ਰਚਾਰ ਨਹੀਂ ਹੋ ਰਿਹਾ, ਗਰੀਬਾਂ ਦੇ ਵੱਲ ਗੋਲਕ ਦਾ ਮੂੰਹ ਨਹੀਂ ਹੈ, ਅਮੀਰ ਲੁੱਟੀ ਜਾ ਰਹੇ ਹੈ।
ਜੀ ਜੀ।
ਔਰ ਐਸਜੀਪੀਸੀ ਦੇ ਇਲੈਕਸ਼ਨਸ ਜਿਹੜਾ ਮੋਦੀ ਤੇ ਬੀਜੇਪੀ ਸਰਕਾਰ ਨਹੀਂ ਕਰ ਰਹੀ, ਇੰਟਰਨੈਸ਼ਨਲ ਯੂਐਨ ਲੈਵਲ ਦੇ ਉੱਤੇ ਇਹਦਾ ਨੋਟਿਸ ਲੈਣਾ ਚਾਹੀਦਾ ਕਿ ਸਿੱਖਾਂ ਦੀ ਜਮਹੂਰੀਅਤ ਨੂੰ ਕਿਉਂ ਖਤਮ ਕੀਤਾ ਗਿਆ।
ਹੂੰ ਮਾਨ ਸਾਹਿਬ, ਪੰਜਾਬ ਦੇ ਵਿੱਚ ਇੱਕ ਦਸਤਾਰਬੰਦੀ ਹੋਰ ਵੀ ਹੋਈ ਸੀ ਜਿਹੜੀ ਰੋਡੇ ਪਿੰਡ ਹੋਈ ਸੀ। ਤੁਸੀਂ ਉਸ ਦਸਤਾਰਬੰਦੀ ਸਮਾਗਮ ਦੇ ਵਿੱਚ ਗਏ, ਅੰਮ੍ਰਿਤਪਾਲ ਸਿੰਘ ਨੂੰ ਵਾਰਿਸ ਪੰਜਾਬ ਦੇ ਮੁਖੀ ਥਾਪਿਆ ਗਿਆ। ਅੰਮ੍ਰਿਤਪਾਲ ਤੇ ਦਾ ਨੈਸ਼ਨਲ ਸਿਕਿਉਰਿਟੀ ਐਕਟ ਪੰਜਾਬ ਦੀ ਪੁਲਿਸ ਨੇ ਲਗਾਇਆ, ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਦੀ ਰੈਕਮੈਂਡੇਸ਼ਨਸ ਤੇ। ਅੰਮ੍ਰਿਤਪਾਲ ਅੱਜ ਵੀ ਡਿਟੇਨ ਅੰਡਰ ਐਨਐਸਏ ਹੈ। ਗੁਰਪ੍ਰੀਤ ਹਰੀਨੌ ਦਾ ਕਤਲ ਹੋਇਆ, ਉਸ 'ਚ ਯੁਆਪਾ ਲੱਗੀ ਸੀ। ਅੰਮ੍ਰਿਤਪਾਲ ਦਾ ਸਿੱਧਾ ਰੋਲ ਡੀਜੀਪੀ ਪੰਜਾਬ ਮਿਸਟਰ ਗੌਰਵ ਯਾਦਵ ਨੇ ਬਿਆਨ ਕੀਤਾ। ਹੁਣ ਕਿਵੇਂ ਦੇਖ ਰਹੇ ਹੋ ਅੰਮ੍ਰਿਤਪਾਲ ਨੂੰ?
ਮੈਂ ਸਮਝਦਾ ਜਿਹੜਾ ਡਿਟੈਂਸ਼ਨ ਲਾਜ਼ ਨੇ, ਇਹ ਕਾਨੂੰਨ ਦੇ ਤੇ ਜਮਹੂਰੀਅਤ ਦੇ ਖਿਲਾਫ ਹੈਗੇ ਆ ਤੇ ਸਰਕਾਰਾਂ ਦੰਡ ਨਹੀਂ ਦੇ ਸਕਦੀਆਂ, ਇਹ ਸਿਰਫ ਅਦਾਲਤਾਂ ਦੇ ਸਕਦੀਆਂ।
ਜੀ।
ਤੇ ਜਿੰਨਾ ਚਿਰ ਅਦਾਲਤ ਨੇ ਦੰਡ ਨਹੀਂ ਦਿੱਤਾ ਤਾਂ ਫਿਰ ਨਜਾਇਜ਼ ਹੈ ਉਸ ਨੂੰ ਗੌਰਮੈਂਟ ਦੇ ਹੁਕਮ ਦੇ ਉੱਤੇ ਬੰਦ ਰੱਖਣਾ।
ਪਰ ਡੀਜੀਪੀ ਕਹਿੰਦੇ ਕਿ ਗੁਰਪ੍ਰੀਤ ਹਰੀਨੌ ਦਾ ਕਤਲ ਹੋਇਆ ਸੀ, ਯੁਆਪਾ ਲਾ ਰਹੇ ਹਾਂ ਅੰਮ੍ਰਿਤਪਾਲ ਤੇ ਹੈ।
ਹਾਂ, ਤੇ ਫਿਰ ਉਹਦਾ ਪ੍ਰੂਫ ਦੇਣ ਤੇ ਅਦਾਲਤ ਦੇ ਅੱਗੇ ਉਹਨੂੰ ਪੇਸ਼ ਕਰਨ, ਉਹਦਾ ਜਿਹੜਾ ਵਕੀਲ ਹੈ ਉਹ ਉੱਥੇ ਜਾ ਕੇ ਪੇਸ਼ ਹੋਵੇ ਔਰ ਦੱਸੇ ਕਿ ਅੰਮ੍ਰਿਤਪਾਲ ਦਾ ਕਸੂਰ ਹੈ ਕਿ ਨਹੀਂ ਕਸੂਰ ਹੈ, ਪਰ ਅਦਾਲਤ ਦੇ ਸਾਹਮਣੇ ਤਾਂ ਪੇਸ਼ ਕਰਨਾ ਪਊਗਾ ਅੰਮ੍ਰਿਤਪਾਲ ਸਿੰਘ ਨੂੰ।
ਜੀ। ਹੂੰ ਤੁਹਾਨੂੰ ਲੱਗਦਾ ਕਿ ਅੰਮ੍ਰਿਤਪਾਲ ਪੰਥ ਦੀ ਭਲਾਈ ਦੇ ਲਈ ਕੰਮ ਕਰ ਰਹੇ ਸੀ? ਕਿਉਂਕਿ ਕਈ ਆਵਾਜ਼ਾਂ ਆ ਰਹੀਆਂ ਨੇ, ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਕਹਿ ਰਹੇ ਨੇ ਕਿ ਦੇਖੋ ਜੀ, ਇੱਕ ਨੌਜਵਾਨ ਦੁਬਈ ਤੋਂ ਆ ਕੇ ਇੱਥੇ ਪ੍ਰਚਾਰ ਕਰ ਰਿਹਾ ਸੀ, ਇੰਨੀ ਛੇਤੀ ਕਿਵੇਂ ਹੋ ਸਕਦਾ ਸਭ ਕੁਝ ਸੰਭਵ ਆ?
ਮੈਨੂੰ ਨਹੀਂ ਜੀ ਪਤਾ, ਮੇਰਾ ਉਹਦੇ ਨਾਲ ਵਾਹ ਨਹੀਂ ਹੈ, ਤਾਂ ਮੈਂ ਉਹਦੇ ਤੇ ਕਮੈਂਟ ਕਰਨ ਤੋਂ।
ਤੁਹਾਡੀ ਗੱਲਬਾਤ ਵੀ ਨਹੀਂ ਕਦੇ ਹੋਈ?
ਨਹੀਂ, ਸਾਡੀ ਗੱਲਬਾਤ ਗੱਲਬਾਤ ਨਹੀਂ ਹੋਈ ਚੰਗੀ ਤਰ੍ਹਾਂ।
ਆਫਟਰ ਡਿਟੈਂਸ਼ਨ। ਅੱਛਾ ਮਾਨ ਸਾਹਿਬ, ਹੁਣ ਪੂਰੇ ਸਿਨੈਰੀਓ ਨੂੰ ਕਿਵੇਂ ਦੇਖ ਰਹੇ ਹੋ ਕਿ ਦੇਖੋ ਛੇ ਜੂਨ ਦੀ ਅਰਦਾਸ ਹੋਣੀ ਹੈ, ਉੱਥੇ ਕੁਝ ਹਾਲਾਤ ਨਾ ਬਣਨ, ਰਾਤ ਦਰਬਾਰ ਸਾਹਿਬ ਦੇ ਅੰਦਰ ਬੇਅਦਬੀ ਹੋਈ, ਇੱਕ ਸ਼ਖਸ ਆਉਂਦਾ ਹੈ ਮੰਦਬੁੱਧੀ, ਉਸਨੇ ਖੁਦ ਨੂੰ ਦੱਸਿਆ, ਪੁਲਿਸ ਤਫਤੀਸ਼ ਬਿਆਨ ਕਰ ਰਹੀ ਹੈ, ਗੁਟਕਾ ਸਾਹਿਬ ਮੁਕੱਦਸ ਤੇ ਅੰਗ ਖਿਲਾਰ ਦਿੱਤੇ ਜਾਂਦੇ ਹੈ।
ਹਾਂ, ਫਿਰ ਇਹ ਸਿੱਖਾਂ ਦੀ ਬੇਅਦਬੀ ਕਰਨੀ, ਇਹ ਹਿੰਦੂਤਵਾ ਦੇ ਰਾਜ ਦੇ ਵਿੱਚ ਰਿਸਪੌਂਸਿਬਿਲਿਟੀ ਤਾਂ ਹਿੰਦੂਤਵਾ ਦੀ ਹੈ, ਮੋਦੀ ਦੀ ਹੈ, ਬੀਜੇਪੀ ਦੀ ਹੈ ਤੇ ਕਾਂਗਰਸ ਜਿਹੜੀ ਆਪੋਜੀਸ਼ਨ ਪਾਰਟੀ ਹੈ, ਜਿਹੜਾ ਤਕੜਾ ਹੋ ਕੇ ਇਹਦੀ ਆਪੋਜੀਸ਼ਨ ਨਹੀਂ, ਵਿਰੋਧ ਨਹੀਂ ਕਰ ਰਹੀ, ਇਹ ਹਿੰਦੂਤਵਾ ਦੀ ਜਿੰਨੀਆਂ ਵੀ ਸਿਆਸੀ ਪਾਰਟੀਆਂ ਉਹ ਕਸੂਰਵਾਰ ਹੈਗੀਆਂ।
ਹੂੰ ਹੂੰ ਲੁਧਿਆਣਾ ਬਾਈਪੋਲ ਕੱਲ ਤੁਸੀਂ ਗਏ ਸੀ ਨੋਮੀਨੇਸ਼ਨ ਫਾਰਮ, ਕਿੰਨਾ ਕੁ ਜ਼ਿਆਦਾ ਉੱਥੇ ਹੁੰਗਾਰਾ ਮਿਲ ਰਿਹਾ ਅਕਾਲੀ ਦਲ ਅੰਮ੍ਰਿਤਸਰ ਨੂੰ?
ਸਾਨੂੰ ਤਾਂ ਬਹੁਤ ਅੱਛਾ ਮਿਲਿਆ ਕੱਲ੍ਹ ਇਹ ਹੰਗਾਰਾ, ਸਾਰੇ ਇਹ ਪਾਸੇ ਭਰੇ ਹੋਏ, ਸਾਡੇ ਸਾਰੇ ਜਥੇਦਾਰ ਬਹੁਤ ਪਹੁੰਚੇ ਹੋਏ ਸੀਗੇ।
ਜੀ ਜਿੱਤ ਰਹੇ ਹੋ?
ਹਾਂ, ਜਿੱਤਣ ਲਈ ਉਹ ਖੜੇ ਹੋਈ ਤੇ ਸਰਦਾਰ ਸਾਹਿਬ, ਹਾਰਨ ਦੇ ਲਈ ਤਾਂ ਮੇਰਾ ਖਿਆਲ ਬੁੱਧੀ ਨਹੀਂ ਹੁੰਦੀ ਕਿਸੇ ਦੀ ਕਿ ਹਾਰਨ ਦੇ ਲਈ ਖੜਾ ਹੋ ਜਾਏ ਕੋਈ।
ਕੇਂਦਰੀ ਮੰਤਰੀ ਤੁਹਾਡੇ ਕੱਲ ਪੈਰੀ ਪੈ ਗਏ, ਕਹਿੰਦੇ ਮੈਂ ਬਹੁਤ ਇੱਜ਼ਤ ਕਰਦਾ ਮਾਨ ਸਾਹਿਬ ਦੀ।
ਨਹੀਂ, ਉਹਨਾਂ ਨੇ ਤਾਂ ਸਤਿਕਾਰ ਕੀਤਾ, ਅਸੀਂ ਐਮਪੀ ਰਹੇ ਹਾਂ ਇਕੱਠੇ ਤੇ ਇਕੱਠੇ ਹੀ ਸਰਕਾਰ ਦੇ ਖਿਲਾਫ ਬੋਲਦੇ ਰਹੇ ਹਾਂ, ਆਵਾਜ਼ ਉਠਾਉਂਦੇ ਰਹੇ ਹਾਂ। ਕੈਨੇਡਾ ਦੇ ਵਿੱਚ ਉਹਦੇ ਖਿਲਾਫ ਅਸੀਂ ਬੋਲਦੇ ਰਹੇ ਹਾਂ। ਆਪਣੇ ਆ ਨਿੱਜਰ ਸਾਹਿਬ ਸੀਗਾ, ਫਿਰ ਰਿਪੂਦਮਨ ਸਿੰਘ ਮਲਕ ਹੈ, ਸੁਖਦੂਲ ਸਿੰਘ ਹੈ, ਅਵਤਾਰ ਸਿੰਘ ਖੰਡਾ ਵਲਾਇਤ ਦੇ ਵਿੱਚ ਮਾਰਤਾ ਇੰਡੀਆ, ਫਿਰ ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਮਾਰਤਾ, ਫਿਰ ਆਪਣਾ ਰੋਡੇ ਸਾਹਿਬ ਮਾਰਤੇ, ਫਿਰ ਪੰਜਾਬ ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਦਾ ਕਤਲ ਕਰਤਾ, ਮੂਸੇਵਾਲ ਦਾ ਕਰਤਾ, ਹੁਣ ਕਰਾਤਾ ਉਹਦਾ ਇਹ ਗੁਰਪ੍ਰੀਤ ਸਿੰਘ ਹਰੀਨਾਉ ਦਾ।
ਹੂੰ
ਤਾਂ ਮੇਰਾ ਮਤਲਬ ਇਹ ਸਾਰੀਆਂ ਚੀਜ਼ਾਂ ਇਹ ਪਾਰਲੀਮੈਂਟ ਦੇ ਵਿੱਚ ਬੋਲੀਆਂ ਗਈਆਂ ਤੇ ਇਹਨਾਂ ਨੇ ਪੂਰਾ ਮੈਨੂੰ ਸਪੋਰਟ ਕੀਤਾ ਕਿ ਮੈਂ ਬੋਲ ਸਕਦਾ।
ਹੂੰ
ਤੇ ਬੀਬੀ ਸੋਨੀਆ ਗਾਂਧੀ ਕੋਲੇ ਵੀ ਮੈਂ ਬੈਠਾ ਸੀਗਾ ਜਾ ਕੇ ਤੇ ਮੈਂ ਉਹਨੂੰ ਕਿਹਾ ਸੀਗਾ ਕਿ ਤੁਹਾਨੂੰ ਬੋਲਣਾ ਚਾਹੀਦਾ, ਤੁਸੀਂ ਪ੍ਰਿੰਸੀਪਲ ਆਪੋਜੀਸ਼ਨ ਪਾਰਟੀ ਹੈਗੇ ਹੋ।
ਜੀ।
ਤੇ ਬੀਬੀ ਜੀ ਨੇ ਕਿਹਾ ਕਿ ਮੈਂ ਕਰੂੰਗੀ, ਪਰ ਮੈਨੂੰ ਪਤਾ ਨਹੀਂ ਕਿਉਂ ਉਹਨਾਂ ਨੇ ਬਾਅਦ ਦੇ ਵਿੱਚ ਕਿਉਂ ਨਹੀਂ ਬੋਲੇ।
ਤੇ ਆਪਣਾ ਸਰਦਾਰ ਸੁਖਬੀਰ ਸਿੰਘ ਵੀ ਉੱਥੇ ਸੀਗੇ ਤੇ ਬੀਬੀ ਹਰਸਿਮਰਤ ਕੌਰ ਵੀ ਉੱਥੇ ਸੀ। ਉਹਨਾਂ ਨੂੰ ਵੀ ਮੈਂ ਕਿਹਾ ਕਿ ਆਓ ਬੋਲੀਏ, ਤੇ ਸੁਖਬੀਰ ਸਿੰਘ ਜੀ ਮੈਨੂੰ ਕਹਿੰਦੇ ਕਿ ਅਸੀਂ ਦੋਨੋਂ ਆਪਣੀ ਸੀਟ ਤੇ ਬੈਠਦੇ ਹਾਂ, ਤੁਸੀਂ ਦੋ ਮਿੰਟ ਬਾਅਦ ਦੇ ਵਿੱਚ ਆ ਜਿਓ।
ਹੂੰ ਹੂੰ
ਤੇ ਮੈਂ ਜਦੋਂ ਗਿਆ, ਬੈਠਿਆ, ਤੇ ਸਰਦਾਰ ਸੁਖਬੀਰ ਸਿੰਘ ਤੇ ਬੀਬੀ ਹਰਸਿਮਰਤ ਕੌਰ ਸਪੀਕਰ ਵੱਲ ਉਹਨਾਂ ਦੀਆਂ ਪੌੜੀਆਂ ਚੜ੍ਹੀ ਜਾਣ।
ਹੂੰ
ਮੇਰੇ ਕੋਲੇ ਫਤਿਹਗੜ੍ਹ ਸਾਹਿਬ ਦੇ ਐਮਪੀ ਸੀਗੇ ਸਰਦਾਰ ਅਮਰ ਸਿੰਘ ਬੈਠੇ। ਮੈਂ ਕਿਹਾ, ਸਰ ਅਮਰ ਸਿੰਘ, ਇਹ ਜਿਹੜਾ ਸਪੀਕਰ ਦੇ ਕਮਰੇ 'ਚ ਜਾ ਰਹੇ ਹੈ, ਉੱਥੋਂ ਬਾਹਰ ਨਿਕਲਣ ਦਾ ਵੀ ਇਹ ਕੋਈ ਦਰਵਾਜ਼ਾ ਹੈਗਾ?
ਹੂੰ
ਤੇ ਸਰ ਅਮਰ ਸਿੰਘ ਬਹੁਤ ਹੱਸੇ, ਕਹਿੰਦੇ ਕਿ ਜੀ ਤੁਸੀਂ ਪੁਰਾਣੇ ਹੈਗੇ ਹੋ, ਜਿਹੜਾ ਕਮਰਾ ਹੁੰਦਾ ਬਾਹਰ ਜਾਣ ਦਾ ਤਾਂ ਉਹਦੇ 'ਚ ਦਰਵਾਜ਼ਾ ਹੁੰਦਾ ਹੀ ਹੈ।
ਹੂੰ
ਤੇ ਮੈਨੂੰ ਪ੍ਰੋਮਿਸ ਕਰਕੇ ਕਿ ਅਸੀਂ ਜਿਹੜੇ ਕਤਲ ਕੈਨੇਡਾ ਦੇ ਵਿੱਚ, ਯੂਕੇ 'ਚ, ਪਾਕਿਸਤਾਨ 'ਚ, ਇੰਡੀਆ 'ਚ ਹੋਏ ਹੈ, ਅਸੀਂ ਆਵਾਜ਼ ਉਠਾਵਾਂਗੇ, ਪਰ ਇਹਨਾਂ ਨੇ ਵੀ ਨਹੀਂ ਉਠਾਈ।
ਹੂੰ ਆਏ ਨਹੀਂ ਮੁੜ ਕੇ ਫਿਰ ਉਹ?
ਆ ਨਹੀਂ ਆਏ ਨਹੀਂ, ਪਰ ਕਿਸੇ ਨੇ ਵੀ, ਬਾਦਲ ਦਲ ਨੇ, ਕਾਂਗਰਸ ਨੇ, ਕਿਸੇ ਪਾਰਟੀ ਨੇ, ਜਿਹੜੇ ਇੰਡੀਆ ਨੇ ਗਵਰਨਮੈਂਟ ਨੇ ਕੈਨੇਡਾ ਦੀ, ਅਮਰੀਕਾ ਦੀ, ਯੂਕੇ ਦੀ, ਪਾਕਿਸਤਾਨ ਦੀ ਜਿਹੜੀ ਬਾਦਸ਼ਾਹੀ ਸੋਵਰੇਨਿਟੀ ਭੰਗ ਕੀਤੀ ਹੈ, ਇਹਦੇ ਖਿਲਾਫ ਕੋਈ ਵੀ ਨਹੀਂ ਬੋਲਿਆ।
ਹੂੰ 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 ਜੀ
ਤੇ ਪੰਨੂ
ਪਰ ਕੇਂਦਰੀ ਮੰਤਰੀ ਤਾਂ ਬੋਲੇ ਨਹੀਂ ਜਿਹੜੇ ਤੁਹਾਡੇ ਪੈਰੀਂ ਪਏ ਸੀ।